ਕਿਲਚਿਆਂ ਤੋਂ ਜੀ, ਮੁੰਡੇ ਦਾ ਟਰੈਕਟਰ ਸੀ ਜੀ ਉੱਥੇ।
ਟਰੈਕਟਰ ਖੜਾ।
ਉਹ ਟਰੈਕਟਰ ਲੈਣ ਗਿਆ ਸੀ ਤੇ ਉੱਥੋਂ ਅਸੀਂ ਆਪਣੀ ਜਿਹੜੀ ਤਾਰ ਲੱਗੀ ਹੈ ਬਾਰਡਰ ਦੀ, ਉਹ ਰੁੜ ਚੁੱਕੀ ਸੀ। ਉੱਥੋਂ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਸੀ, ਉੱਥੋਂ ਅਸੀਂ ਪਾਰ ਕ੍ਰਾਸ ਹੋ ਗਏ ਹਾਂ।
ਕਿੰਨੇ ਜਾਣੇ ਸੀ ਤੁਸੀਂ?
ਅਸੀਂ ਤਿੰਨ ਬੰਦੇ ਜੀ।
ਤੇ ਕੀ ਦੋਸ਼ ਲਾਇਆ ਤੁਹਾਡੇ ਤੋਂ, ਮੈਂ ਕਿੱਥੇ ਰੱਖਿਆ ਤੁਹਾਨੂੰ?
ਉਹਨਾਂ ਬਾਰਡਰ ਕ੍ਰਾਸਿੰਗ ਜੀ।
ਇਹ ਉੱਥੇ ਜਦੋਂ ਅਸੀਂ ਬ- ਕਿਸੇ ਦੇ ਘਰ ਪਹੁੰਚ ਗਏ ਉੱਥੇ ਵੀ ਸਾਨੂੰ ਤੁਸੀਂ ਇਸ ਤਰ੍ਹਾਂ ਮਿਲਟਰੀ ਦੇ ਬ- ਕੋਲ ਲੈ ਚੱਲੋ।
ਅੱਛਾ ਜੀ।
ਉਹ ਕਹਿੰਦੇ ਉਹਨਾਂ ਫੋਨ ਕੀਤਾ ਉਹਨਾਂ ਨੂੰ, ਕੀ ਕੀਤਾ, ਉਹਨਾਂ ਨੂੰ ਬੁਲਾ ਕੇ ਲੈ ਆਏ। ਉਹ ਕਹਿੰਦੇ, ਅਸੀਂ ਕਿਹਾ ਵੀ ਅਸੀਂ ਰੁੜ ਕੇ ਆਏ ਆ, ਇੰਡੀਆ ਤੋਂ ਆਏ ਆ। ਤੇ ਪ- ਜਦੋਂ ਉਹਨਾਂ ਦੀ ਗੱਡੀ ਦੇ ਕੋਲ ਪਹੁੰਚੇ ਆ, ਉਹਨਾਂ ਸਾਡੇ ਮੂੰਹ ਤੇ ਕੱਪੜਾ ਪਾਇਆ। ਉਸ ਤੋਂ ਬਾਅਦ ਨਹੀਂ ਸਾਨੂੰ ਪਤਾ ਕਿੱਥੇ ਲੈ ਗਏ ਨੇ, ਕਿੱਥੇ ਨਹੀਂ।
ਨਕਾਬ
ਕਿਹੜੀ ਜੇਲ੍ਹ 'ਚ ਰੱਖਿਆ ਤੁਹਾਨੂੰ?
ਲਾਹੌਰ ਲਖਪਤ।
ਕਿੰਨੀ ਦੇਰ ਰਹਿ ਕੇ ਆਏ?
ਕੋਟ ਲਖਪਤ ਜੇਲ੍ਹ।
ਹਾਂਜੀ।
ਕਿੰਨੀ ਦੇਰ ਰਹਿ ਕੇ ਆਏ ਜੀ?
ਉੱਥੇ ਜੀ ਸਾਨੂੰ ਇੱਕ ਸਾਲ ਦੀ ਸਜ਼ਾ ਹੋਈ ਆ।
ਅੱਛਾ ਜੀ।
ਤੇ ਆਪਾਂ ਪੰਦਰਾਂ ਮਹੀਨੇ ਬਗੈਰ ਸਜ਼ਾ ਤੋਂ ਉੱਥੇ ਕੱਟੇ ਆ।
ਹੋਰ ਵੀ ਉੱਥੇ ਹੈਗੇ ਪੰਜਾਬੀ ਮੁੰਡੇ ਬੰਦ?
ਹੈਗੇ ਤਾਂ ਹੈ ਨੇ, ਇਹ ਨਹੀਂ ਪਤਾ ਕਿੰਨੇ ਨੇ ਤੇ ਕਿੰਨੇ ਨਹੀਂ ਜੀ।
ਕੀ ਕਹਿਣਾ ਚਾਹੋਗੇ, ਦੋਨਾਂ ਸਰਕਾਰਾਂ ਛੁਡਾਉਣਾ ਚਾਹੀਦਾ ਉਹਨਾਂ ਨੂੰ ਵੀ?
ਹਾਂਜੀ, ਇਹ ਤਾਂ ਆਪਣੀ ਸਰਕਾਰ ਦੇ ਅੱਗੇ ਬੇਨਤੀ ਹੈ ਜੀ, ਉਹ ਜਿੰਨੇ ਫਸੇ ਨੇ ਉਹਨਾਂ ਨੂੰ ਜ਼ਰੂਰ ਵਾਪਸ ਲੈ ਕੇ ਆਣ।
ਜਾਣਾ ਚਾਹੀਦਾ ਜੀ, ਕਿਸੇ ਮਾਂ ਦਾ ਪੁੱਤਰ ਹੈ ਉਹ ਵੀ।
ਤੇ ਇਨ ਸਰਕਾਰ ਦੀ ਬੜੀ ਮਿਹਰਬਾਨੀ, ਸਾਨੂੰ ਵਾਪਸ ਬੁਲਾਇਆ, ਲੈ ਕੇ ਆਏ ਨੇ ਤੇ ਅਸੀਂ ਬਹੁਤ ਧੰਨਵਾਦ ਕਰਨੇ ਆ ਸਰਕਾਰ ਦਾ। ਤੇ ਸਾਡੇ ਤੇ ਨਾਜਾਇਜ਼ ਦੋਸ਼ ਲਾਇਆ ਗਿਆ ਵੀ ਇਹ ਸਮਗਲਿੰਗ ਕਰਦੇ ਨੇ, ਇਹ ਕਰਦੇ ਨੇ।
ਤੇ ਅਸੀਂ
ਠੀਕ ਹੈ ਜੀ।
ਤੇ ਇੱਥੇ।
ਡਰਦੇ ਅਸੀਂ ਇੱਥੇ ਵੀ ਹੁਣ ਵੀ ਸਾਡੇ ਤੇ ਹੁਣ ਫੇਰ ਲੱਗ ਗਿਆ।